ਚਾਚਾ ਜੱਸਾ ਜੇ ਸਟੋਰੀ ਵੇਖਦਾ ਤੇ ਵੇਖ ਲਵੇ, ਆ ਬੁੜੀਆਂ ਨੂੰ ਛੱਲੀਆਂ ਤੋੜ ਤੋੜ ਦੇਈ ਜਾਂਦਾ। ਕਿਉਂ ਸਕੀਮ ਨਾਲ ਸੱਟ ਤੇ ਤੂੰ ਚੱਕ ਲਾ।
ਬਾਰੀ ਨਹੀਂ ਖੋਲਦੇ ਪਏ। ਬਾਰੀ ਖੋਲੋ ਸਾਹਿਬ ਦੀ। ਹਾਂ, ਐ ਬਾਰੀ ਖਲਾਈ ਦੀ ਆ, ਇਹ ਸਾਹਬ ਬਣੀ ਤੁਹਾਨੂੰ ਪਤਾ।
ਤਰੀਕੇ ਨਾਲ ਨਹੀਂ ਖੋਲਦਾ, ਪਰ ਤੇ ਇੱਜ਼ਤ ਸਿਖਾਉਣ ਵਾਲੀ ਆ ਕੁੜੀ। ਨਹੀਂ, ਜਿਹੜਾ ਮਰਜ਼ੀ ਆਪਾਂ ਬੋਕੀ ਸਤਿੰਦਰ ਜਾਂ ਗੁਲਾਬ ਸਿੱਧੂ ਕਰਨਾ, ਤੈਨੂੰ ਇਹ ਨਚਾਵਾਂਗੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚਾਚਾ ਜੱਸਾ ਜੇ ਸਟੋਰੀ ਵੇਖਦਾ ਤੇ ਵੇਖ ਲਵੇ, ਆ ਬੁੜੀਆਂ ਨੂੰ ਛੱਲੀਆਂ ਤੋੜ ਤੋੜ ਦੇਈ ਜਾਂਦਾ, ਆਸ਼ਕੀ ਕਰਦਾ। ਹੁਣ ਹੁਣ ਕੈਮਰਾ ਤੇਰੇ ਤੇ ਹੀ ਮਿੱਤਰਾ। ਆਵੇ ਆਵੇ, ਕਿਉਂ ਮੇਲ ਹੋਣਗੇ ਸਰਕਾਰੀ। ਕਿਉਂ ਸਕੀਮ ਨਾਲ ਸੱਟ ਤੇ ਤੂੰ ਚੱਕ ਲਾ। ਇਹ ਆ ਰੂਹਾਂ ਦਾ ਪਿਆਰ ਨੀਗਾ, ਆਸ਼ਕੀ।
ਸਾਹਿਬ ਦੀ ਬਾਰੀ ਖੋਲੋ ਜਾ ਕੇ, ਮਿੰਟ ਮਾਰੋ। ਬੰਦੇ ਰੱਖ ਲਈਦੇ, ਕੰਮ ਨਹੀਂ ਆਉਂਦੇ ਸਹੀ ਤਰ੍ਹਾਂ। ਹੁਣ ਸਾਹਿਬ ਹੋਣਾ ਨੇ ਉਤਰਨਾ ਤੇ ਬਾਰੀ ਨਹੀਂ ਖੋਲਦੇ ਪਏ। ਬਾਰੀ ਖੋਲੋ ਸਾਹਿਬ ਦੀ। ਹਾਂ, ਐ ਬਾਰੀ ਖਲਾਈ ਦੀ ਆ, ਇਹ ਸਾਹਬ ਬਣੀ ਤੁਹਾਨੂੰ ਪਤਾ।
ਤਰੀਕੇ ਨਾਲ ਨਹੀਂ ਖੋਲਦਾ, ਪਰ ਤੇ ਇੱਜ਼ਤ ਸਿਖਾਉਣ ਵਾਲੀ ਆ ਕੁੜੀ।
ਇੱਜ਼ਤ ਤੈਨੂੰ ਸਿਖਾ ਦਾਂਗੇ, ਟੈਨਸ਼ਨ ਨਾ ਲੈ। ਬਸ ਝੰਡਾ ਸਾਹਮਣੇ ਲਵਾਉਣ ਲਾ ਉੱਪਰ ਕਰਕੇ।
ਕਿ ਨੈਟ ਵਾਲੇ ਵੀਰ ਦੀ ਇੱਕ ਦੀ ਗੱਲ ਸੱਚੀ ਸੀ, ਜਿੰਨਾ ਇਹ ਲਿਬੜਦਾ ਨਾ ਓਨੇ ਘਰ ਸਵਾਰਦਾ ਈ ਇਹ। ਵਾਕਿਆ ਜਿੱਦਣ ਲਿਬੜੂ ਕਿਸੇ ਨਾ ਕਿਸੇ ਦਾ ਫਾਇਦਾ ਹੀ ਕਰਦਾ ਈ ਇਹ। ਤੇ ਸਿਰਾ ਕੰਮ ਕਰਾਇਆ ਪਿਆ ਨੇ ਬਾਬੇ ਜੀ ਮੇਰੇ ਇੱਕ ਹੋਰ ਲੈ ਆਉਣਾ ਛੇਤੀ, ਚੱਕ ਦੇਣਾ ਕੰਮ ਮੇਰਾ, ਇੱਕ ਹੋਰ ਵੱਡਾ ਲਿਆਉਣਾ ਹੀ ਵੱਡਾ। ਰਸ਼ਪਿੰਦਰ ਨੂੰ ਕਿੰਨੂੰ ਅਮਲਾ ਤੂੰ ਇਹ ਚਾਰ ਕਾਹਦਾ ਬੋਲ ਲਗਾ, ਹਰਾ ਹੀ ਹੋ ਗਿਆ। ਆ ਵਿਆਹ ਆ ਗਿਆ ਵੀ ਤੇਰਾ, ਆ ਗਿਆ ਵਿਆਹ। ਗੁਲਾਬ ਸਿੱਧੂ ਜਾਂ ਆਪਾਂ ਕਿਹੜਾ ਸਤਿੰਦਰ ਬੁੱਕ ਕਰਨਾ ਨਾ? ਨਹੀਂ, ਜਿਹੜਾ ਮਰਜ਼ੀ ਆਪਾਂ ਬੁੱਕ ਸਤਿੰਦਰ ਜਾਂ ਗੁਲਾਬ ਸਿੱਧੂ ਕਰਨਾ, ਤੈਨੂੰ ਇਹ ਨਚਾਵਾਂਗੇ। ਹਰੀ ਪਜਾਮੇ ਵਾਲਿਆ, ਚਿੱਟੇ ਚਿੱਟੇ ਕੱਪੜਿਆਂ ਨੂੰ ਹਰਾ ਕਰਤਾ ਈ। ਵੇਖੀ ਵੇਂਦਾ ਇਹਨੂੰ।
ਕਿਹਦਾ ਜ਼ਿਆਦਾ ਲੱਗਦਾ, ਕਿਸ ਤੋਂ ਵੀ ਜ਼ਿਆਦਾ?
ਮੈਂ ਬਿਮਾਰ ਸੀ। ਦੋਸਤੋ, ਵਲੌਗ ਆ ਚੁੱਕਾ, ਤੁਸੀਂ ਵਿੰਡੋ ਨੂੰ ਸਵਾਈਪ ਅਪ ਕਰਕੇ ਲਿੰਕ ਤੇ ਕਲਿੱਕ ਕਰਕੇ ਵਲੌਗ ਦੇਖ ਸਕਦੇ ਆ। ਤੇ ਮੈਂ ਬਿਮਾਰ ਸੀ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।